ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਭਾਈ ਗੁਰਪ੍ਰੀਤ ਸਿੰਘ ਜੀ ਗੋਰਾ ਅਰਦਾਸ ਹੋਣੀ ਹੈ। ਸੋ ਅੰਤਿਮ ਅਰਦਾਸ ਦੇ ਸੰਬੰਧ ਦੇ ਵਿੱਚ ਇਸ ਮੌਕੇ ਕੀਰਤਨ ਦੀਵਾਨ ਸ਼ੁਰੂ ਹੋਣ ਜਾ ਰਹੇ ਹਨ। ਸਭ ਤੋਂ ਪਹਿਲਾਂ ਭਾਈ ਗੁਰਜੰਟ ਸਿੰਘ ਜੀ ਲੋਪੋਂ ਵਾਲੇ ਮਹਾ ਦਰਸ਼ਨ ਕਰੇਗਾ। ਉਸ ਤੋਂ ਬਾਅਦ ਬਾਬਾ ਹਰਵਿੰਦਰ ਸਿੰਘ ਜੀ ਸ਼ੰਕਰ ਵਾਲੇ ਉਹ ਕੀਰਤਨ ਕਰਨਗੇ। ਕੀਰਤਨ ਦੀ ਜਿਹੜੀ ਸਮਾਪਤੀ ਹੈ, ਬਾਬਾ ਬੱਗਾ ਸਿੰਘ ਜੀ ਬਿਰਕਾਂ ਵਾਲੇ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਮੇਂ ਨੂੰ ਬਚਦੇ ਹੋਏ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਸ਼੍ਰੀ ਮਾਨ ਸੰਤ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਉਹਨਾਂ ਦੇ ਛੋਟੇ ਭਰਾਤਾ ਭਾਈ ਗੁਰਪ੍ਰੀਤ ਸਿੰਘ ਜੀ ਗੋਰਾ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ। ਅੱਜ ਉਹਨਾਂ ਦੀ ਅੰਤਿਮ ਅਰਦਾਸ। ਆਓ ਬਹੁਤ ਜਥਿਆਂ ਨੇ, ਮਹਾਪੁਰਸ਼ਾਂ ਨੇ, ਬਾਬਾ ਹਰਬਿੰਦ ਸ਼ੀਸ਼ਾ ਉਗੜ ਕੇ ਸਾਹਮਣੇ ਆ ਜਾਂਦਾ। ਇਹ ਸਤਿਗੁਰਾਂ ਨੇ ਸਾਨੂੰ ਸਾਰਿਆਂ ਨੂੰ ਇੱਕ ਪ੍ਰੇਮ ਦੀ ਭਾਵਨਾ ਦੀ ਸ਼ਰਧਾ ਦੀ ਡੋਰ ਵਿੱਚ ਬੰਨਿਆ ਹੈ।
ਕਰੋੜਾਂ ਵਾਰ ਸ਼ੁਕਰੀਆ, ਧੰਨਵਾਦ ਹੈ।
ਇਨਸਾਨ ਚਲੇ ਜਾਂਦੇ
ਇਨਸਾਨ ਚਲੇ ਜਾਂਦੇ ਹੈ, ਉਹਨਾਂ ਦੀਆਂ ਯਾਦਾਂ ਰਹਿ ਜਾਂਦੀਆਂ। ਆਓ ਮੈਂ ਕੁਝ ਵੀ ਇਤਿਹਾਸ ਵਿਚਾਰਾਂ ਬੋਲਣ ਤੋਂ ਪਹਿਲਾਂ ਆਪਾਂ ਨੇ ਗੁਰਬਾਣੀ ਦੀ ਕਵਿਤਾ ਬੋਲਾਂਗੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦੀ ਜਿਹੜੀ ਬਾਣੀ ਆ ਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ।
ਕਾਲੇ ਕਾਗੋਂ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ। ਕਾਲੇ ਕਾਗੋਂ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਐ।
ਜਿਹੜੇ ਬੰਦੇ ਗੁਰਬਾਣੀ ਨੂੰ ਤਨ ਮਨ ਭੇਟ ਚੜਾ ਬੈਠੇ, ਖੁਸ਼ੀਆਂ ਆਈਆਂ।